ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਇਹ 25 ਨਵੰਬਰ ਤੇ ਤੁਹਾਨੂੰ ਪਤਾ ਕਿ ਕੱਲ ਜਿਹੜੇ ਹਾਂਜੀ, Bollywood ਦੇ ਬਹੁਤ ਵੱਡੇ ਐਕਟਰ Dharmendra Deol, ਉਹਨਾਂ ਦਾ ਦੇਹਾਂਤ ਹੋ ਗਿਆ।
ਧਰਮਿੰਦਰ।
ਉਹਨਾਂ ਦਾ ਮਤਲਬ ਕਿ ਆਖਰੀ ਰਸੂਮਾਤ ਵੀ ਅਦਾ ਕਰ ਦਿੱਤੀਆਂ ਗਈਆਂ ਨੇ ਤੇ ਉਸੇ ਮੁਨਾਸਬਤ ਨਾਲ ਅਸੀਂ ਇੱਕ ਅੱਜ ਇੰਟਰਵਿਊ ਲੈ ਕੇ ਆਏ ਆ Yograj Singh, ਜੋ ਕਿ ਅਗਰ ਬੰਦਾ ਕਿਹਾ ਜਾਵੇ ਪੰਜਾਬੀ ਇੰਡਸਟਰੀ ਦੇ ਵੀ ਐਕਟਰ ਵੀ ਨੇ, ਇੱਕ ਉਹਨਾਂ ਦਾ ਬੜਾ ਨਾਮ ਹੈ।
ਉਹਨਾਂ ਦੇ ਨਾਲ ਇਹਨਾਂ ਦਾ ਰਿਲੇਸ਼ਨ ਵੀ ਬਹੁਤ।
ਹਾਂਜੀ, ਵੱਡੀ ਸ਼ਖਸੀਅਤ ਨੇ ਤੇ ਉਹਨਾਂ ਦੇ ਨਾਲ ਇਹਨਾਂ ਦਾ ਕਿਵੇਂ ਦਾ ਰਿਲੇਸ਼ਨ ਰਿਹਾ, ਇਹਨਾਂ ਨੇ ਇੱਕ ਦੋ ਮੂਵੀਆਂ ਵੀ ਉਹਨਾਂ ਨਾਲ ਕੀਤੀਆਂ ਨੇ ਤੇ ਉਹ ਆਪਣਾ ਐਕਸਪੀਰੀਅੰਸ ਇਸ ਵੀਡੀਓ ਦੇ ਵਿੱਚ ਸ਼ੇਅਰ ਕਰ ਰਹੇ ਨੇ ਤੇ ਹੁਣ ਆਪਾਂ ਵੀਡੀਓ ਦੇਖਦੇ ਹਾਂ।
ਉਦੋਂ ਜਦ ਅਸੀਂ ਇਕੱਠੇ ਸੀਗੇ, ਅਸੀਂ ਉਹਨਾਂ ਦੇ ਚਲੇ ਗਏ ਤੇ ਰੈਸਟਿੰਗ ਰੂਮ ਦੇ ਵਿੱਚ ਤੇ ਕਹਿੰਦੇ, "ਆ ਜਾਓ ਵੀ, ਰੋਟੀ ਰਾਟੀ ਖਾਈਏ।" ਲਾਲ ਜਿਹੀ ਗੱਡੀ ਉਹਨਾਂ ਕੋਲ ਤੇ ਐਨਕ ਲਾਈ ਹੋਈ ਆ, ਤਾਂ ਆਏ ਹਾਏ, ਐਂ ਲੱਗਦਾ ਜਿਵੇਂ ਕਿਸੇ ਨੇ ਨਾ ਵੱਡੇ ਵੱਡੇ ਰੱਬ ਨੇ ਅੱਖਾਂ ਤੇ ਸਾਰੀਆਂ ਚੀਜ਼ਾਂ ਉੱਥੋਂ ਲੈ ਕੇ ਬਣਾਈਆਂ ਹੋਣ।
ਕੇਅਰ ਬਹੁਤ ਕਰਦੇ ਸੀਗੇ ਉਹ, ਉਹਨਾਂ ਦੀਆਂ ਫਾਰਮ ਹਾਊਸ ਦੇ ਵਿੱਚੋਂ ਵੀਡੀਓਜ਼ ਅਕਸਰ ਦੇਖਦੇ ਸੀਗੇ।
ਤੇ ਮੇਰੀ ਲਾਸਟ ਕਨਵਰਸੇਸ਼ਨ ਆ, ਉਸ ਤੋਂ ਬਾਅਦ ਕੁਦਰਤੀ ਮੁਲਾਕਾਤ ਨਹੀਂ ਹੋਈ। ਮੈਂ ਉਹਨਾਂ ਦੀ ਫੋਟੋ ਸੀ ਇੱਕ।
ਪਿਛਲੇ ਸਾਲ ਇੱਕ ਇੰਟਰਵਿਊ ਕਰੀ ਸੀਗੀ, ਉਹਦੇ ਵਿੱਚ ਤੁਸੀਂ ਇੱਕ ਜ਼ਿਕਰ ਕਰਿਆ ਸੀਗਾ ਕਿ ਬਹੁਤ ਛੇਤੀ ਜਿਹੜੇ Bollywood ਦੇ ਲੈਜੈਂਡ ਨੇ, ਆਪਣੇ ਇੰਡੀਆ ਦੇ ਲੈਜੈਂਡ ਨੇ ਧਰਮਿੰਦਰ ਜੀ, ਹੈ ਨਾ, ਇਸ ਟਾਈਮ ਹੈਲਥ ਉਹਨਾਂ ਦੀ ਕਾਫੀ ਜ਼ਿਆਦਾ ਖਰਾਬ ਚੱਲ ਰਹੀ ਹੈ। ਆਪਾਂ ਸਾਰਿਆਂ ਨੇ ਦੇਖਿਆ ਕਿ ਫਿਲਮ ਦਾ ਤੁਹਾਡਾ ਬਣ ਰਿਹਾ ਇਕੱਠਿਆਂ ਦਾ, ਉਹ ਪ੍ਰੋਜੈਕਟ ਦਾ ਹੈ ਕੋਈ ਸੰਭਾਵਨਾ ਜਾਂ?
ਨਹੀਂ, ਹੁਣ ਤਾਂ ਬਹੁਤ ਬਿਮਾਰ ਹੋ ਗਏ।
ਕਾਫੀ ਜ਼ਿਆਦਾ ਸੀਰੀਅਸ ਨੇ, ਹੈ ਨਾ?
ਗੱਲ ਇਹ ਆ ਵੀ ਜੋ ਜੋ ਜ਼ਿੰਦਗੀ ਉਸ ਜੱਟ ਨੇ ਜੀਈ ਹੈ, ਕੋਈ ਮਾਈ ਦਾ ਲਾਲ ਨਹੀਂ ਜੀ ਸਕਦਾ। ਮੈਨੂੰ ਤਾਂ ਬਹੁਤ ਫਕਰ ਹੈ ਕਿ ਉਹ ਸਾਡੇ ਪਿਓ ਵਰਗੇ ਹੈ, ਸਾਡੇ ਵੱਡੇ ਬਾਈ ਜੀ ਵੀ ਹੈ। ਮਹਾਰਾਜ ਕਰੇ ਸਾਰੀ ਦੁਨੀਆ ਦੀ ਨਜ਼ਰ ਉਹਨਾਂ ਨਾਲ, ਉਮਰ ਲੱਗ ਜੇ, ਸਾਰੀ ਦੁਨੀਆ ਦੀਆਂ ਖੁਸ਼ੀਆਂ ਉਸ ਆਦਮੀ ਨੂੰ ਮਿਲ ਜਾਣ। ਉਹਨੂੰ ਤਾਂ ਮਹਾਰਾਜ ਨੇ ਉਹਨਾਂ ਨੂੰ ਕਿਤੇ ਅਲੱਗ ਬੈਠ ਕੇ ਬਣਾਇਆ ਹੈ। ਹੈਂ।
ਮੋਸਟ ਹੈਂਡਸਮ ਮੈਨ ਦੇਖ ਲਓ।
ਜਿੰਨਾ ਉਹ ਆਦਮੀ ਸੋਹਣਾ ਸੁਨੱਖਾ ਸੀ ਨਾ, ਓਨਾ ਦਿਲ ਦਾ ਵੀ ਸੁਨੱਖਾ ਸੀ।
ਤੁਸੀਂ ਔਰ ਉੱਦਾਂ ਵੀ, ਹਾਂਜੀ। ਸੁਨੱਖਾ।
ਤੇ ਹੈਗਾ।
ਤੁਸੀਂ ਤਾਂ ਫਿਲਮ ਵੀ ਕਰੀ ਹੈ ਕੁਰਬਾਨੀ ਜੱਟ ਦੀ।
ਮੈਂ ਕਿਹਾ ਜੀ, ਨਾ ਤਾਂ ਉਹਦੇ ਵਰਗਾ ਐਕਟਰ ਪੈਦਾ ਹੋਵੇ, ਨਾ ਉਹਦੇ ਵਰਗਾ ਹੁਸਨ ਕੋਈ ਦੇਵੇ, ਰੱਬ ਦੇਵੇ ਕਿਸੇ ਨੂੰ, ਤੇ ਨਾ ਹੀ ਉਹਦੇ ਵਰਗਾ ਇਨਸਾਨ ਪੈਦਾ ਹੋਵੇ। ਉਹ ਐਸਾ ਇਨਸਾਨ।
ਮੈਨੂੰ ਖੁਦ ਨੂੰ ਬਹੁਤ ਪਸੰਦ ਨੇ ਉਹ ਪਰਸਨਲੀ ਵੀ, ਤੇ ਮੈਂ ਚਾਹੁੰਦਾ ਸੀਗਾ ਕਿ ਤੁਹਾਡੇ ਤੋਂ ਜ਼ਰੂਰ ਉਹਨਾਂ ਬਾਰੇ ਕੋਈ ਨਾ ਕੋਈ ਗੱਲ ਸੁਣਾਂ, ਕਿਉਂਕਿ ਤੁਸੀਂ ਫਿਲਮ ਵੀ ਇਕੱਠਿਆਂ ਕੀਤੀ ਤੇ ਵੈਸੇ ਵੀ ਤੁਹਾਡਾ ਪਿਆਰ ਵੀ ਬਹੁਤ ਜ਼ਿਆਦਾ ਹੈਗਾ ਹੀ ਹੈ ਨਾ?
ਬਹੁਤ ਜ਼ਿਆਦਾ, ਬਹੁਤ।
ਤੇ ਬਹੁਤ ਪਿਆਰ ਕਰਦੇ ਨੇ ਤੁਹਾਨੂੰ।
ਉਹ ਮੈਂ ਕਿਹਾ ਜੀ, ਧਰਮ ਭਾਜੀ ਵਰਗਾ ਇਨਸਾਨ, ਉਹਨਾਂ ਵਰਗਾ ਪਿਆਰਾ, ਉਹਦੇ ਸਾਰੇ ਗੁਣ ਨੇ ਮਹਾਰਾਜ ਜੀ। ਉਸ ਬੰਦੇ 'ਚ ਰੱਬ ਨੇ ਸਾਰੇ ਗੁਣ ਦਿੱਤੇ ਹੈ। ਉਹ ਤਾਂ ਜਿਹੋ ਜਿਹੀ ਜ਼ਿੰਦਗੀ ਉਹਨੇ ਜੀ ਹੈ, ਜੇ ਕੋਈ 1000 ਸਾਲ ਵੀ ਜੀ ਲੇ ਤਾਂ ਵੀ ਇਹੋ ਜਿਹੀ ਜ਼ਿੰਦਗੀ ਨਹੀਂ ਜੀ ਸਕਦਾ।
ਨਹੀਂ ਆ ਸਕਦੀ, ਸਹੀ ਗੱਲ ਹੈ।
ਉਹ ਤਾਂ ਕੁਰਬਾਨ ਜਾਈਏ ਉਹਦੇ ਤੇ। ਗੱਲ ਤਾਂ ਇਹ ਹੈ।
ਤੇ ਤੁਸੀਂ ਜਿਹੜੀ ਫਿਲਮ ਕਰੀ ਸੀ, ਕੁਰਬਾਨੀ ਜੱਟ ਦੀ ਸੀ ਨਾਮ ਫਿਲਮ ਦਾ, ਹੈ ਨਾ?
ਹਾਂਜੀ। ਪ੍ਰੀਤੀ ਸਪਰੂ ਵਾਲੀ ਫਿਲਮ।
ਜੀ, ਉਸ ਟਾਈਮ ਪਹਿਲੀ ਵਾਰ ਉਹਨਾਂ ਟਾਈਮਾਂ 'ਚ ਮੁਲਾਕਾਤ ਹੋਈ ਸੀ, ਕਿਵੇਂ ਮਤਲਬ ਕਿ ਗੱਲਬਾਤ ਜਾਂ ਫੈਨ ਸੀਗੇ ਉਹਨਾਂ ਦੇ ਜਾਂ ਪ੍ਰੋਫੈਸ਼ਨਲ ਤੌਰ ਦੇ ਉੱਤੇ ਮਿਲੇ ਉਹਨਾਂ ਨਾਲ ਪਹਿਲੀ ਵਾਰ ਜਾਂ ਪਹਿਲਾਂ ਵੀ ਮਿਲੇ ਸੀ?
ਨਹੀਂ, ਮਿਲੇ ਤਾਂ ਇੱਕ ਦੋ ਵਾਰੀ ਪਹਿਲਾਂ ਵੀ ਸੀ, ਉਹਨਾਂ ਦੀ ਸ਼ੂਟਿੰਗ ਤੇ ਗਏ ਸੀ, ਬਹੁਤ ਪਿਆਰ ਕੀਤਾ ਸੀ ਉਹਨਾਂ ਨੇ। ਤੇ ਉਦੋਂ ਜਦ ਅਸੀਂ ਇਕੱਠੇ ਸੀਗੇ ਤਾਂ ਅਸੀਂ ਉਹਨਾਂ ਦੇ ਚਲੇ ਗਏ ਜਿੱਥੇ ਉਹ ਰੈਸਟਿੰਗ ਰੂਮ ਦੇ ਵਿੱਚ।
ਅੱਛਾ ਜੀ।
ਤੇ ਕਹਿੰਦੇ ਆ ਜਾਓ ਵੀ ਰੋਟੀ ਰਾਟੀ ਖਾਈਏ। ਤੇ ਜਾ ਕੇ ਦੇਖਿਆ ਮੈਂ ਐਡਾ ਡੱਬਾ ਭਰਿਆ ਹੋਇਆ, 10-12 ਵੱਡੇ ਵੱਡੇ ਡੱਬੇ ਵਿੱਚ ਕਲੇਜੀ, ਚਿਕਨ, ਇਹ ਉਹ। ਮੈਂ ਕਿਹਾ ਭਾਜੀ ਇਹ ਸਾਰੀ ਆਪਾਂ ਹੀ ਖਾਣੀ ਹੈ? ਕਹਿੰਦੇ ਮਰਜ਼ੀ ਹੈ ਤੁਹਾਡੀ, ਜੇ ਖਾਣੀ ਤੁਸੀਂ ਵਿੱਚ ਖਾ ਲਓ।
ਹਾਂ
ਮੈਂ ਕਿਹਾ ਜੇ ਆਪਾਂ ਮੁਕਾ ਦੇਣਾ ਇਹ? ਕਹਿੰਦੇ ਜੇ ਮੁਕਾ ਤਾਂ ਦੇਊਂਗਾ ਕਹਿੰਦੇ।
ਹਾਂ।
ਫਿਰ ਅਸੀਂ ਵਿੱਚ ਅਸੀਂ ਵੀ ਖਾਧਾ ਚਲੋ, ਪਰ ਮੈਂ ਖੁਰਾਕ ਦੇਖ ਕੇ ਹੈਰਾਨ ਹੋ ਗਿਆ ਵੀ ਐਡਾ ਸਰੀਰ ਨੂੰ ਐਡੀ ਖੁਰਾਕ ਚਾਹੀਦੀ ਹੈ। ਫਿਰ ਉਹਨੇ ਗੱਲਾਂ ਸੁਣਾਈਆਂ ਸਾਨੂੰ, ਜੋਕ ਸੁਣਾਏ ਉਹਨਾਂ ਨੇ, ਓਏ ਹੋਏ ਹੱਸ ਹੱਸ ਕਮਲੇ ਕਰਤੇ ਸਾਰੇ। ਤੇ ਮੈਂ ਦੇਖਿਆ, ਮੈਂ ਜਦੋਂ ਗੱਲ ਕਰਦੇ ਸੀ ਮੈਂ ਉਹਨਾਂ ਦੀ ਸ਼ਕਲ ਵੱਲ ਦੇਖੀ ਜਾਂਦਾ ਸੀ ਐਂ ਕਰਕੇ। ਮੈਂ ਕਿਹਾ, ਇਹ ਧੰਨਾ ਜੱਟ ਬੈਠਾ, ਐਡਾ ਭੋਲਾ ਬੰਦਾ ਬੈਠਾ, ਰੱਬ ਦਾ ਬੰਦਾ ਬੈਠਾ, ਕੋਈ ਛਲ ਕਪਟ ਨਹੀਂ, ਕੋਈ ਕੁਛ ਨਹੀਂ, ਚਿਹਰੇ ਤੇ ਨੂਰ, ਅੱਖਾਂ 'ਚ ਪਿਆਰ ਹੈ ਜੀ, ਹਿੱਕ 'ਚ ਪਿਆਰ ਹੈ ਜੀ।
ਤੇ ਭਾਗ ਵੀ ਤਾਂ ਹੀ ਲੱਗੇ, ਤੇ ਭਾਗ ਵੀ ਤਾਂ ਹੀ ਲੱਗੇ ਫਿਰ ਉਹਨਾਂ ਨੂੰ।
ਹਾਏ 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 ਹਾਏ, ਮਤਲਬ ਕੀ ਦਸੀਏ ਜੀ, ਮੇਰੇ ਲਈ ਤਾਂ ਉਹ ਮੇਰੇ, ਮੈਂ ਕਹਿੰਦਾ ਆਈਡੀਅਲ ਤੱਕ ਬੜਾ ਛੋਟਾ ਜਿਹਾ ਅਲਫਾਜ਼ ਹੈ ਵੀ ਜੇ ਇਨਸਾਨ ਹੋਵੇ ਤਾਂ ਇਹੋ ਜਿਹਾ ਹੋਵੇ।
ਆਈਡਲ ਔਰ ਜਿਵੇਂ ਕਹਿ ਸਕਦੇ ਹਾਂ ਆਪਾਂ ਜੀ, ਇਹੋ ਜਿਹਾ ਹੋਵੇ, ਸਹੀ ਗੱਲ ਹੈ,
ਮੈਂ ਕਈ ਵਾਰੀ, ਮੈਨੂੰ ਤੇ ਪਤਾ ਮੇਰੇ ਹੁਣ ਮੇਰੇ ਜ਼ਿਹਨ 'ਚ ਕਈ ਵਾਰੀ ਮੈਂ ਕਹਿ ਦਿੰਦਾ ਵੀ ਮਹਾਰਾਜ ਜੇ ਫਿਲਮਾਂ ਤੁਸੀਂ ਹੁਣ ਛੱਡਤੀਆਂ, ਦਾੜਾ ਰੱਖ ਕੇ ਅੰਮ੍ਰਿਤ ਛਕ ਲਓ ਤੇ ਦਸਤਾਰ ਬੰਨ੍ਹ ਲਓ, ਆਏ ਹਾਏ ਹਾਏ ਫਿਰ ਧਰਮਿੰਦਰ ਕੀ ਲੱਗਦਾ ਹੁੰਦਾ ਹੈ ਜੀ।
ਸਹੀ ਗੱਲ ਹੈ।
ਮੇਰੀ ਬੜੀ ਚਾਹਨਾ ਸੀ ਉਹਨਾਂ ਨੂੰ ਇਸ ਦਸਤਾਰ 'ਚ, ਦਾੜੇ 'ਚ ਦੇਖਣ ਲਈ ਵੀ ਉਹਨਾਂ ਦਾ ਦਾੜਾ ਰੱਖਿਆ ਹੋਵੇ, ਦਸਤਾਰ ਗੋਲ ਦਮਾਲਾ ਬੰਨਿਆ ਹੋਵੇ, ਬਈ ਐਡਾ ਜੱਟ ਘੋੜੇ 'ਤੇ ਚੜ੍ਹਿਆ ਹੋਵੇ, ਫਿਰ ਸਾਰੇ ਜਿੰਨੇ ਯੋਧੇ ਨੇ ਫਿਰ ਉਹਨਾਂ ਵਰਗੇ ਲੱਗਦੇ।
ਉਹਨਾਂ ਵਰਗੇ ਹੋ ਸਕਦੇ, ਮੌਕਾ ਨਹੀਂ ਆਇਆ, ਸਹੀ ਗੱਲ ਹੈ, ਉਹ ਕੁਦਰਤੀ ਹੁੰਦਾ ਹੈ ਕਿ ਹਾਂ।
ਪਰ ਚਲੋ ਮੌਕਾ ਨਹੀਂ ਆਇਆ ਕਦੇ, ਮਤਲਬ ਕਿਸੇ ਨੇ ਉਸ ਵੇਲੇ ਸੋਚਿਆ ਹੀ ਨਹੀਂ। ਔਰ ਜੇ ਕਿਤੇ ਕੋਈ ਇਹੋ ਜਿਹੀ ਫਿਲਮ ਕਰਦੇ ਉਹ, ਜਿੱਦਾਂ ਹਰੀ ਸਿੰਘ ਨਲੂਏ ਵਰਗੀ ਫਿਲਮ ਕਰਦੇ, ਤਾਂ ਫਿਰ ਧਰਮਿੰਦਰ ਤੋਂ ਵੱਧ ਕੇ ਹਰੀ ਸਿੰਘ ਨਲੂਆ ਕੌਣ ਲੱਗ ਸਕਦਾ ਸੀ?
ਹੂੰ
ਜਾਂ ਉਹ ਫਿਰ ਜਿੰਨੇ ਵੀ ਆਪਣੇ ਜਰਨੈਲ ਨੇ, ਹਾਂਜੀ, ਜਨਰਲ ਜ਼ੋਰਾਵਰ ਸਿੰਘ, ਉਹ ਫਿਰ ਧਰਮਿੰਦਰ ਤੋਂ ਵੱਧ ਕੇ ਕੌਣ ਲੱਗ ਸਕਦਾ ਸੀ? ਸੋ ਮੇਰੀ ਬੜੀ ਰੀਝ ਸੀ ਜਦ ਮੈਂ ਉਹਨੂੰ ਦੇਖਦਾ ਸੀ, ਮੈਂ ਕਿਹਾ ਜੇ ਇਹਨਾਂ ਦੇ ਦਾੜਾ ਰੱਖਿਆ, ਮੈਂ ਇੱਕ ਵਾਰੀ ਸਕੈਚ ਵੀ ਬਣਵਾਇਆ ਸੀ ਉਹਨਾਂ ਦਾ, ਮੈਂ ਕਿਹਾ ਧਰਮ ਭਾਜੀ ਨੇ ਜੇ ਦਾੜਾ ਰੱਖਿਆ ਹੋਵੇ, ਗੋਲ ਦਸਤਾਰ ਬੰਨੀ ਹੋਵੇ, ਪਰਨਾ ਛੱਡਿਆ ਹੋਵੇ, ਤੇ ਮੈਂ ਕਿਹਾ ਉਹ ਤੁਹਾਨੂੰ ਮੇਰੇ ਕੋਲ ਪਤਾ ਨਹੀਂ, ਇਹਨੂੰ ਪਤਾ ਨਹੀਂ ਹੈ ਨਹੀਂ, ਬਹੁਤ ਦੇਰ ਹੋ ਗਈ।
ਹੂੰ। ਅੱਛਾ ਜੀ। ਉਹ ਹੈਗਾ ਸਕੈਚ? ਅੱਛਾ ਜੀ।
ਉਹ ਐਂ ਹੀ ਲੱਗਦੇ ਸੀ ਦੇਖ ਕੇ, ਉਹਨਾਂ ਲੁਧਿਆਣਾ ਦਾ ਸੀਗਾ ਪੇਂਟਰ, ਉਹਨੇ ਭੇਜਿਆ ਸੀ ਬਣਾ ਕੇ, ਉਹ ਐਂ ਲੱਗਦੇ ਸੀ।
ਅੱਛਾ ਜੀ।
ਮੈਂ ਕਿਹਾ ਵੀ ਐਂ ਕਰਕੇ ਫੋਟੋ ਬਣਾ ਦੇ, ਘੋੜੇ 'ਤੇ ਚੜ੍ਹੇ ਹੋਏ ਆ, ਘੋੜਾ ਕਾਲਾ ਕੋ ਕਰਕੇ। ਉਹ ਮੇਰੇ ਕੋਲ ਪੇਂਟਿੰਗ ਪਤਾ ਨਹੀਂ ਕਿੱਥੇ ਚਲੀ ਗਈ।
ਅੱਛਾ ਜੀ।
ਉਹ ਐਸੀ ਪੇਂਟਿੰਗ ਸੀ, ਤੁਸੀਂ ਉਹਨੂੰ ਦੇਖ ਕੇ ਐਂ ਲੱਗਦਾ ਵੀ ਵਾਕਈ ਹਰੀ ਸਿੰਘ ਨਲੂਆ ਇਹੋ ਜਿਹਾ ਹੀ ਹੋਊਗਾ।
ਹੂੰ।
ਹਾਂਜੀ, ਜਰਨਲ ਜਿੰਨੇ ਯੋਧੇ ਜਰਨੈਲ ਹੋਏ ਨੇ ਇੱਦਾਂ ਦੇ ਹੀ ਹੋਣਗੇ, ਜਿੰਨੇ ਮਹਾਰਾਜਾ ਰਣਜੀਤ ਸਿੰਘ ਕੋਲ ਜਿਹੜੇ ਸਿੰਘ ਸੀ ਉਹ ਵੀ ਇੱਦਾਂ ਦੇ ਹੀ ਹੋਣਗੇ।
ਜਰਨੈਲ ਹੋਏ ਨੇ। ਹੂੰ।
ਹਾਂਜੀ, ਔ ਡੱਡੀ ਪਿੰਨੀ ਪੱਟ, ਐਡਾ ਛਾਤਾ, ਆ ਬਾਤ। ਉਹ ਮੇਰੇ ਕੋਲ ਫੋਟੋ ਖੋ ਗਈ ਨਹੀਂ, ਮੈਂ ਕਦੇ ਘਰ ਆਪਣਾ ਚਲਾ ਗਿਆ ਆਪਣੇ ਹੱਥੋਂ, ਉੱਥੇ ਮੇਰਾ ਬਹੁਤ ਯਾਦਾਂ ਪਈਆਂ ਸੀ। ਸੋ ਉਹਨਾਂ ਦੀ ਤਾਂ
ਕਿਆ ਬਾਤ ਹੈ। ਹੂੰ। ਤੇ ਤੁਹਾਨੂੰ ਯਾਦ ਹੈ ਕੋਈ ਉਹਨਾਂ ਨਾਲ ਲਾਸਟ ਕੋਈ ਮੁਲਾਕਾਤ ਜਾਂ ਕਨਵਰਸੇਸ਼ਨ, ਫੋਨ ਦੇ ਥਰੂ ਗੱਲਬਾਤ ਹੋਈ ਹੋਵੇ, ਉਹ ਕਦੋਂ ਕੁ ਹੋਈ ਸੀ, ਕਿਵੇਂ ਦੀ ਗੱਲਬਾਤ ਰਹੀ?
ਸਾਡੇ ਦੋਸਤ ਨੇ ਜੀ ਪੌਲ ਸਾਹਿਬ ਕੈਨੇਡਾ, ਉਹ ਬਹੁਤ ਨੇੜੇ ਉਹਨਾਂ ਦੇ, ਬੱਗੜ ਭਾਜੀ ਬਹੁਤ ਨੇੜੇ ਆ, ਹਮੇਸ਼ਾ ਹੀ ਗੱਲ ਹੁੰਦੀ ਰਹੀ।
ਹਾਂ ਜੀ। ਹਾਂਜੀ।
ਮੈਂ ਉਹਨਾਂ ਦੇ, ਮੈਂ ਕਿਹਾ ਬਾਈ ਜੀ ਪੈਰੀ ਹੱਥ ਲਾਉਣਾ, ਮਹਾਰਾਜ ਜੀ ਪੈਰੀ ਛੂਹਣਾ। ਅਖੀਰਲੀ ਵਾਰੀ ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਫੋਨ 'ਤੇ, ਤੇ ਉਹਨਾਂ ਨੇ, ਮੈਂ ਕਿਹਾ ਬਾਈ ਜੀ ਸਤਿ ਸ਼੍ਰੀ ਅਕਾਲ, ਫਤਿਹ ਬੁਲਾਉਣਾ ਜੀ। ਤੇ ਇਹ ਕੋਈ ਹੋ ਗਿਆ ਸਾਲ ਕੀ ਹੋ ਗਿਆ ਹੋਣਾ।
ਅੱਛਾ ਜੀ।
ਜਦੋਂ ਗੱਲਬਾਤ ਚੱਲਦੀ ਸੀ।
ਮੈਨੂੰ ਕਹਿੰਦੇ ਯੋਗਰਾਜ, ਏਦਾਂ ਹੀ ਬੁਲਾਉਂਦੇ, ਬਈ ਕਿਆ ਮਾਂ ਨੇ ਲਾਲ ਜੰਮਿਆ, ਵਾਹ ਬੱਲੇ।
ਹਾਂ।
ਮੈਂ ਕਿਹਾ ਬਾਈ ਜੀ, ਇਹ ਤਾਂ ਤੁਹਾਡੀ ਉਹ ਸ਼ੈਡੋ ਵੀ ਨਹੀਂ ਹੋਈ, ਤੁਹਾਡੀ ਮਤਲਬ ਪਰਛਾਈ ਨਹੀਂ ਬਣ ਸਕਦਾ। ਕਹਿੰਦੇ ਨਾ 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 ਨਾ, ਜੋ ਤੂੰ ਕਰਤਾ ਕੋਈ ਨਹੀਂ ਕਰ ਸਕਦਾ, ਮੁੰਡੇ ਨੇ ਕਿਆ ਕਰਤਾ, ਕਿਆ ਬਾਤਾਂ ਹੈ। ਉਹ ਇੰਨਾ ਕੁ ਪਿਆਰ, ਮੇਰੀ ਲਾਸਟ ਕਨਵਰਸੇਸ਼ਨ ਆ, ਉਸ ਤੋਂ ਬਾਅਦ ਕੁਦਰਤੀ ਮੁਲਾਕਾਤ ਨਹੀਂ ਹੋਈ।
ਜੀ ਜੀ ਜੀ।
ਮੈਂ ਉਹਨਾਂ ਦੀ ਫੋਟੋ ਸੀ, ਇੱਕ ਗੱਡੀ ਦੇ ਵਿੱਚ ਬੈਠੇ ਆ, ਸ਼ਾਇਦ ਮੈਂ ਤੁਹਾਨੂੰ ਦਿਖਾਈ ਵੀ ਹੋਵੇ।
ਹੂੰ
ਉਹ ਲਾਲ ਜਿਹੀ ਗੱਡੀ ਉਹਨਾਂ ਕੋਲ ਤੇ ਐਨਕ ਲਾਈ ਹੋਈ ਆ, ਤਾਂ ਆਏ ਹਾਏ ਐਂ ਲੱਗਦਾ ਜਿਵੇਂ ਕਿਸੇ ਨੇ ਨਾ ਵੱਡੇ ਵੱਡੇ ਰੱਬ ਨੇ ਅੱਖਾਂ ਤੇ ਸਾਰੀਆਂ ਚੀਜ਼ਾਂ ਉੱਥੋਂ ਲੈ ਕੇ ਬਣਾਈਆਂ ਹੋਣ।
ਹੂੰ
ਸੋ I think ਉਹ ਬੜੀਆਂ ਚੀਜ਼ ਇੱਕ ਜਿਹੜੀ ਹੈ ਵੀ ਉਹ ਮੈਂ ਬਿਆਨ ਨਹੀਂ ਕਰ ਸਕਦਾ, ਪਰ ਉਹ ਫੋਟੋ ਮੈਂ ਉਹਨੂੰ ਭੇਜੀ, ਉਹ ਕਹਿੰਦੇ ਇਹ ਫੋਟੋ ਤੈਨੂੰ ਕਿੱਥੋਂ ਮਿਲੀ ਹੈ?
ਹੂੰ
ਇਹ ਮੇਰੀ ਲਾਸਟ ਕਨਵਰਸੇਸ਼ਨ ਹੈ। ਮੈਂ ਕਿਹਾ ਜੀ ਇਹ ਤਾਂ ਤੁਹਾਡੇ ਕੋਲ ਵੀ ਨਹੀਂ, ਉਹਨਾਂ ਦੇ ਜਨਮ ਦਿਨ 'ਤੇ ਭੇਜੀ ਸੀ।
ਅੱਛਾ ਜੀ।
ਉਹ ਫੋਟੋ ਮੇਰੇ ਕੋਲ ਹੁਣ ਵੀ ਹੈ, ਵੀ ਮੈਂ ਤੁਹਾਨੂੰ ਭੇਜ ਦੂੰਗਾ।
ਹੂੰ
ਤੇ ਉਹ ਤੁਸੀਂ ਦੇਖਿਓ ਵੀ ਲਾਲ ਗੱਡੀ ਬੈਠੇ ਐ ਕਰਕੇ, ਐਨਕ ਲਾਈ ਹੋਈ ਐ ਕਰਕੇ ਦੇਖ ਰਹੇ ਆ ਐ ਕਰਕੇ, ਤੇ ਉਹ ਐ ਲੱਗਦਾ ਵੀ ਆ ਬੱਲੇ ਬੱਲੇ, ਇਸ ਤੋਂ ਵੱਧ ਕੇ ਸੋਹਣਾ ਬੰਦਾ, ਕਿਆ ਬੁੱਲ, ਕਿਆ ਨੈਣ ਨਕਸ਼, ਕਿਆ ਅੱਖਾਂ, ਕਿਆ ਉਹਦੀ ਗੱਲ, ਕਿਆ ਚਿਹਰਾ, ਆਡੀ ਛਾਤੀ।
ਹੂੰ ਹੂੰ ਜੀ।
ਮੈਨੂੰ ਲੱਗਦਾ ਵੀ ਉਹਨਾਂ ਨੂੰ ਜਿਸਮ ਦਿੱਤਾ ਮਹਾਰਾਜ ਨੇ, ਉਹਨਾਂ ਨੇ ਸੰਭਾਲ ਕੇ ਵੀ ਬਹੁਤ ਰੱਖਿਆ।
ਸੰਭਾਲ ਕੇ ਵੀ ਪਰ ਕੇਅਰ ਬਹੁਤ ਕਰਦੇ ਸੀਗੇ ਉਹ। ਉਹਨਾਂ ਦੀਆਂ ਫਾਰਮ ਹਾਊਸ ਦੇ ਵਿੱਚੋਂ ਵੀਡੀਓਜ਼ ਅਕਸਰ ਦੇਖਦੇ ਸੀਗੇ ਤੇ ਉਹ ਸ਼ੇਅਰ ਜੋ ਕਰਦੇ। ਹੁਣ 2-3 ਦਿਨਾਂ ਤੋਂ ਜਿਵੇਂ ਪਹਿਲਾਂ ਖਬਰ ਉਹਨਾਂ ਬਾਰੇ ਚੱਲਣ ਲੱਗ ਗਈ, ਬਹੁਤ ਸਾਰੇ ਚੈਨਲਸ ਨੇ ਤਾਂ ਗਲਤ ਨਿਊਜ਼ ਚਲਾਤੀ ਸੀਗੀ, ਉਹ ਗਲਤ ਹੈ ਜਿਹੜੀ ਚੀਜ਼, ਉਹ ਨਹੀਂ ਹੋਣੀ ਚਾਹੀਦੀ। ਤੇ ਬਟ ਅੱਜ ਰੀਸੈਂਟ ਮੈਂ ਉਹਨਾਂ ਦੀਆਂ ਵੀਡੀਓਜ਼ ਕੁਝ ਸਕਰੋਲ ਕਰਦੇ।
ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹਨਾਂ ਦਾ ਤੁਸੀਂ ਇਹ ਛੱਡੋ, ਮੈਂ ਤਾਂ ਹੋਮ ਮਿਨਿਸਟਰ ਤੇ ਹੈਰਾਨ ਹਾਂ ਜੀ, ਉਹਨੇ ਆਹ ਗੱਲ ਕਰਤੀ, ਕਦੇ ਉਹ ਕਿਸੇ ਹੋਰ ਨੇ ਕਰਤੀ, ਕੋਈ ਗੱਲ ਆ ਕਰਨ ਵਾਲੀ?
ਟਵੀਟ ਕਰਤਾ। ਨਹੀਂ, ਬਹੁਤ ਸਾਰੇ ਐਕਟਰਸ ਨੇ।
ਨਹੀਂ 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 ਨਹੀਂ, ਇਹ ਗੱਲ ਦੇ ਵਿੱਚ ਬਹੁਤ ਡੂੰਘੀ ਗੱਲ ਆ।
ਇਹ ਈਵਨ ਕਿ ਨਾ
ਮੈਨੂੰ ਮਤਲਬ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।
ਜੀ।
ਉਹ ਮੈਂ ਕਿਹਾ ਉਹ ਇੰਨੀ ਛੇਤੀ ਨਹੀਂ ਜਾਂਦਾ, ਉਹ ਜਿੱਦਣ ਸਾਹ ਛੱਡੇ ਨਾ, ਉਹ ਆਪਦੇ ਹਿਸਾਬ ਨਾਲ ਜਾਊਗਾ, ਰੱਬ ਦੇ ਇੰਨੇ ਨੇੜੇ ਆ। ਇਹ ਕੀ ਗੱਲ ਆ?
ਜੀ। ਈਵਨ ਕਿ ਇਹ ਚੀਜ਼ ਨਾ ਰਾਜਵੀਰ ਜਵੰਦਾ ਦੇ ਟਾਈਮ ਵੀ ਹੋਈ ਕਿ ਨਿਊਜ਼ ਪਹਿਲਾਂ ਚੱਲ ਗਈ, ਉਹ ਇਨਸਾਨ ਹਲੇ ਉਹਦੇ ਬਾਰੇ ਕੋਈ ਆਫੀਸ਼ੀਅਲੀ ਕੁਝ ਅਨਾਉਂਸਮੈਂਟ ਨਹੀਂ ਹੋਈ ਸੀ।
ਚਲੋ ਆਪਾਂ ਗੱਲ ਇੱਥੇ ਮੁਕਾ ਦਿੰਦੇ ਆ ਵੀ ਆਪੇ ਬੀਜ ਆਪੇ ਹੀ ਖਾ, ਨਾਨਕ ਹੁਕਮੀ ਆਵੇ।
ਆਪ ਹੀ ਖਾ ਆਵੇ ਜਾ।
ਜਾਂ ਜਿਹੜੇ ਬੰਦੇ ਇਹੋ ਜਿਹੇ ਨੇ ਮਹਾਰਾਜ ਉਹਨਾਂ ਦਾ ਭਲਾ ਕਰੇ, ਜਾਓ ਫਿਰ ਉਹਨਾਂ ਨੇ ਕਹਿਣ ਨਾ ਕੋਈ ਚਲੇ ਗਏ ਉਹ।
ਜੀ ਜੀ। ਨਹੀਂ ਨਹੀਂ ਹੁੰਦਾ।
ਉਹਨਾਂ ਨੇ ਜਿੰਨੇ ਸਵਾਸ ਹੈਗੇ ਆ ਉਹ ਕਰਕੇ ਜਾਣਾ, ਤੇ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਕਰੇ, ਉਹ ਵਾਪਸ ਆ ਜਾਣ, ਅਸੀਂ ਵੀ ਉਹਨਾਂ ਦੀ ਸੇਵਾ ਕਰ ਸਕੀਏ।
ਹੂੰ ਜੀ
ਮੇਰਾ ਦਿਲ ਕਰਦਾ ਵੀ ਉਹ ਮਹਾਰਾਜ ਉਹਨਾਂ ਨੂੰ ਵਾਪਸ ਲਿਆ, ਮੈਂ ਪੂਨੇ ਜਾ ਕੇ ਉਹਨਾਂ ਦੇ ਕੋਲ ਘੰਟਾ ਦੋ ਘੰਟਾ ਬਹਿ ਕੇ ਆਉਣਾ।
ਜੀ
ਇਸ ਉਮਰ ਤਾਂ ਬੰਦਾ ਹੀ ਮੰਗਦਾ ਨਾ, ਮੇਰੇ ਕੋਲ ਮੇਰੇ ਪੁੱਤਰ ਬੈਠੇ ਹੋਣ।
ਜੀ। ਅੱਜ ਮੈਨੂੰ ਨਾ ਸਵੇਰੇ ਉਹਨਾਂ ਦੀਆਂ ਵੀਡੀਓਜ਼ ਦੇਖੀਆਂ ਨਾ ਮੈਂ, ਜਿਵੇਂ ਵੈਂਟੀਲੇਟਰ 'ਤੇ ਪਏ ਹੋਏ ਨੇ, ਬਹੁਤ ਲੋਕਾਂ ਨੇ ਕੁਛ ਵਿੱਚੋਂ ਵਿੱਚ ਵੀਡੀਓ ਬਣਾ ਕੇ ਪਾ ਦਿੰਦੇ ਆ, ਹੈ ਨਾ ਜੀ। ਉਹ ਵੀਡੀਓ ਸਾਹਮਣੇ ਆਈਆਂ, ਉਹਨਾਂ ਨੂੰ ਦੇਖ ਕੇ ਬੜਾ ਮਨ ਨੂੰ ਇੱਕ ਝਟਕਾ ਜਿਹਾ ਲੱਗਿਆ ਦੇਖ ਕੇ ਨਾ ਯਾਰ, ਕਿ ਇਨਸਾਨ ਜਿਹੜਾ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਹੈ ਨਾ, ਹਮੇਸ਼ਾ ਉਹਨਾਂ ਨੂੰ ਹੱਸਦੇ ਹੋਏ ਦੇਖਿਆ ਤੇ ਸਾਰੇ।
ਨਹੀਂ ਨਹੀਂ, ਮੈਂ ਦੱਸਦਾ, ਝਟਕਾ ਨਹੀਂ ਖਾਣਾ, ਉਹ ਕੋਈ ਸੀਨ ਕਰ ਰਿਹਾ ਜੱਟ ਫਿਲਮ ਦਾ,
ਜੀ।
ਉਹ ਐ ਨਹੀਂ ਪੈਣ ਵਾਲਾ। ਉਹਦੇ ਮਨ 'ਚ ਕੋਈ ਗੱਲ ਆਈ ਹੈ, ਉਹਦਾ ਯੋਧਾ ਰੱਬ ਦਾ, ਉਹਨੂੰ ਕੌਣ ਢਾਲੂਗਾ? ਮੌਤ ਕੀ ਚੀਜ਼ ਹੈ, ਮੈਂ ਨਹੀਂ ਮੰਨਦਾ। ਉਹਦਾ ਐਂ ਲੱਗਦਾ ਮੈਨੂੰ ਵੀ ਭਾਜੀ ਕੋਈ ਸੀਨ ਕਰ ਰਿਹਾ ਹੈ, ਵੀ ਮੈਂ ਆਉਣਾ, ਖੜ ਜੋ, ਸ਼ਾਟ ਪੂਰਾ ਕਰ ਲੈ। ਉਹਨੂੰ ਮੌਤ ਨਹੀਂ ਲੈ ਜਾ ਸਕਦੀ, ਆਪਣੀ ਮਰਜ਼ੀ ਨਾਲ ਜਾਊਗਾ।
ਜੀ ਜੀ।
ਧਰਮਿੰਦਰ ਬਾਰੇ ਕੌਣ ਜਾਣੇ? ਧਰਮਿੰਦਰ ਬਾਰੇ ਉਹ ਜਾਣੇ ਜਿਹੜਾ ਉਹਨਾਂ ਦੀ ਰੂਹ ਜਾਣੇ। ਉਹਦੀ ਰੂਹ ਪਰਮਾਤਮਾ ਨਾਲ ਜੁੜੀ ਵੀ ਹੈ। ਉਹ ਉਹਦੀ ਮਰਜ਼ੀ ਹੈ, ਮਰਜ਼ੀ ਜਾਵੇ, ਜੋ ਮਰਜ਼ੀ ਦੁਨੀਆ ਬੋਲੀ ਜਾਏ, ਕੀ ਫਰਕ ਪੈਂਦਾ?
ਉਹਨਾਂ ਦੇ ਇੱਕ ਗੱਲ ਹੋਰ ਹੈ।
ਹੈਂ? ਮੇਰੇ ਲਈ ਤਾਂ ਸ਼ੂਟਿੰਗ ਕਰ ਰਿਹਾ, ਕੁਝ ਨਹੀਂ ਹੈ, ਆ ਜਾਣਾ ਵਾਪਸ।
ਪਰਮਾਤਮਾ ਚੜ੍ਹਦੀ ਕਲਾ 'ਚ ਕਰੇ ਜੀ, ਇਸ ਤਾਂ ਆਪਾਂ ਹੀ ਹਮੇਸ਼ਾ ਇਹੀ ਦੁਆ ਕਰਦੇ ਹਾਂ ਕਿ
ਚੜ੍ਹਦੀ ਕਲਾ ਹੀ ਆ, ਉਸ ਆਦਮੀ ਨੇ ਜ਼ਿੰਦਗੀ 'ਚ ਜ਼ਿੰਦਗੀ ਜੀ ਆਪਣੇ ਬਲ ਤੇ, ਆਪਣੇ ਅਸੂਲਾਂ ਤੇ, ਆਪਣੀ ਦਾਸਤਾਨ ਆਪ ਲਿਖੀ ਹੈ, ਤੇ ਉਹ ਜਾਊਗਾ ਵੀ ਆਪਣੀ ਮਰਜ਼ੀ ਨਾਲ।
ਜ਼ਕਰੀਆ, ਇਹ ਬਹੁਤ ਹੀ ਘੱਟ ਹੋਇਆ ਇਸ ਤਰ੍ਹਾਂ ਕਿ ਵੀ ਕੋਈ ਪੰਜਾਬੀ ਕਿਸੇ ਪੰਜਾਬੀ ਦੀ ਤਾਰੀਫ ਕਰੇ। ਅਗਰ ਆਪਾਂ ਵੀ ਪੰਜਾਬੀ, ਆਪਾਂ ਨੂੰ ਪਤਾ ਹੀ ਹੈ ਕਿ ਵੀ ਕੋਈ ਪੰਜਾਬੀ ਪੰਜਾਬੀ ਦੀ ਤਾਰੀਫ ਕਦੇ ਕਦੇ ਹੀ ਕਰਦਾ, ਉਹ ਵੀ ਕੋਈ ਬੜਾ ਕੋਈ ਹੋਵੇ ਤੇ, ਨਹੀਂ ਤੇ ਸਾਡੇ ਲੋਕ ਲੱਤਾਂ ਹੀ ਖਿੱਚਣ 'ਚ ਮਾਹਰ ਨੇ ਤੇ ਚਿੱਕੜ ਉਛਾਲਣ 'ਚ ਨਾ।
ਹਾਂ। ਹੂੰ। ਜਿਵੇਂ ਉਹਨਾਂ ਦੀ ਵੀ ਗਲਤ ਖਬਰ ਚਲਾਈ ਨਾ ਕਿ ਉਹਨਾਂ ਦੀ ਡੈਥ ਹੋ ਗਈ ਸੀ, ਲੇਕਿਨ ਡੈਥ ਤੇ ਉਹਨਾਂ ਦੀ 24 ਤਰੀਕ ਨੂੰ ਹੋਈ ਹੈ ਨਾ, ਤੇ 11 12 ਤੋਂ ਹੀ ਲੋਕਾਂ ਨੇ ਗਲਤ ਖਬਰਾਂ ਚਲਾਉਣੀਆਂ ਸ਼ੁਰੂ ਕਰ।
ਹਾਂਜੀ। ਹਾਂਜੀ। ਅਫਵਾਹਾਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਵਜ੍ਹਾ ਤੋਂ ਫਿਰ ਉਹਨਾਂ ਦੇ ਜਿਹੜੇ ਘਰ ਵਾਲੇ ਨੇ ਉਹ ਫਿਰ ਉਹਨਾਂ ਨੂੰ ਘਰ ਲੈ ਗਏ।
ਹੂੰ। ਮੈਂ ਇੰਟਰਵਿਊ ਨੂੰ ਬੜੇ ਗੌਰ ਨਾਲ ਸੁਣਦਾ ਪਿਆ ਸੀ। ਇਹ ਸਾਰੀਆਂ ਗੱਲਾਂ ਠੀਕ ਨੇ ਉਹਨਾਂ ਦੇ। ਇਹਨਾਂ ਦਾ ਨਾਮ ਕੀ ਹੈ ਭਾਈ?
Yograj Singh.
Yograj Singh.
ਹਾਂ।
ਇਹਨਾਂ ਨੇ ਬਹੁਤ ਵਧੀਆ ਗੱਲਾਂ ਕੀਤੀਆਂ ਕਿ ਜੀ ਉਹ ਬਹੁਤ ਵਾਕਈ ਹੈਂਡਸਮ ਸੀ ਤੇ ਬਹੁਤ ਖੂਬਸੂਰਤ ਸੀ, ਬੜਾ ਉਹਨਾਂ ਨੇ ਕੰਮ ਕੀਤਾ, ਇਹ ਠੀਕ ਹੈ।
ਹੂੰ, ਹੂੰ,
ਲੇਕਿਨ ਇੱਕ ਗੱਲ ਦੇ ਨਾਲ ਮੈਂ ਨਹੀਂ ਉਹ ਕਰਦਾ ਐਗਰੀ, ਉਹ ਕਿ ਮੌਤ ਉਹਨੂੰ ਨਹੀਂ ਲਿਜਾ ਸਕਦੀ, ਉਹਨਾਂ ਨੂੰ ਨਹੀਂ ਲਿਜਾ ਸਕਦੀ।
ਹੂੰ, ਹੂੰ, ਹਾਂ।
ਦੇਖੋ ਜੀ, ਇਹ ਇੱਕ ਮੌਤ ਇੱਕ ਅਟਲ ਹਕੀਕਤ ਹੈ, ਇਹਦੇ ਅੱਗੇ ਤੇ ਵੱਡੇ ਵੱਡੇ ਬਾਦਸ਼ਾਹ ਤੇ ਵੱਡੇ ਵੱਡੇ ਉਹ ਠੀਕ ਹੈ ਯਾਰ, ਠੀਕ ਹੈ, tribute ਆਪਣੀ ਜਗ੍ਹਾ ਤੇ ਉਹਨਾਂ ਦਾ ਠੀਕ ਹੈ।
ਹੂੰ। ਯਾਰ ਹੂੰ। ਇਹ ਆਪਾਂ ਨਾ ਇੱਕ ਨਹੀਂ, ਮੈਂ ਕਹਿੰਦਾ ਨਾ ਕਿ ਇੱਕ ਬੰਦੇ ਦੀ ਭਾਵਨਾ ਹੁੰਦੀ ਨਾ, ਬਾਅਜ਼ ਔਕਾਤ ਬੰਦੇ ਦੇ ਆਪਣੇ ਨਜ਼ਦੀਕੀ ਕੋਈ ਐਸਾ ਚਲਾ ਜਾਂਦਾ ਤੇ ਬੰਦਾ ਇਹ ਮੰਨਦਾ ਹੀ ਨਹੀਂ, ਬੰਦਾ ਕਹਿੰਦਾ ਨਹੀਂ ਇੰਜ ਹੋਇਆ, ਇੰਜ ਹੋ ਹੀ ਨਹੀਂ ਸਕਦਾ।
ਹਾਂ। ਹਾਂ, ਇੰਜ ਨਹੀਂ ਹੋ।
ਬੜੇ ਹਾਂ, ਬੜੇ ਅਰਸੇ ਤੱਕ ਲੋਕਾਂ ਨੂੰ, ਬੰਦੇ ਨੂੰ ਉਹ ਲੱਗਦਾ ਰਹਿੰਦਾ ਕਿ ਯਾਰ ਨਹੀਂ, ਉਹ ਹੈ ਵੇ, ਉਹ ਕਿਧਰੇ ਗਿਆ ਹੋਇਆ ਹੈ।
ਹਾਂ, ਇਸ ਨਜ਼ਰੀਏ ਨਾਲ ਉਹਨਾਂ ਨੇ ਕਿਹਾ ਹੋਣਾ। ਹੂੰ।
ਤੇ ਉਹ ਇਹ ਚੀਜ਼ਾਂ ਜਿਹੜੀਆਂ, ਜਿਵੇਂ ਹੁਣ ਮਿਸਾਲ ਕੋਈ ਬਾਹਰ ਦੇ ਮੁਲਕ ਗਿਆ ਜਾਂ ਉੱਥੇ ਫੌਤ ਹੋ ਜਾਂਦਾ ਤੇ ਬੰਦੇ ਨੂੰ ਯਕੀਨ ਨਹੀਂ ਆਉਂਦਾ, ਬੰਦਾ ਕਹਿੰਦਾ ਬਾਹਰ ਗਿਆ, ਜੇ ਬਹੁਤਾ ਨਜ਼ਦੀਕੀ ਹੋਵੇ ਕਦੀ ਨਾ ਕਦੀ ਆ ਜਾਏਗਾ।
ਹੂੰ। ਹੂੰ।
ਤੇ ਇਹ ਚੀਜ਼ ਹੋ ਸਕਦਾ ਉਹਨਾਂ ਦੀ ਇਹ ਇਸ ਭਾਵਨਾ ਦੇ ਨਾਲ। ਬਾਕੀ ਉਹਨਾਂ ਦਾ ਇਰਾ ਜਿਹੜਾ ਸੀ ਉਹ ਸਾਡੇ ਤੋਂ ਬਹੁਤ ਪਹਿਲੇ ਦਾ ਸੀ ਤੇ ਅਸੀਂ ਇੱਕ ਦੋ ਫਿਲਮਾਂ ਉਹਨਾਂ ਦੀਆਂ ਦੇਖੀਆਂ ਨੇ, ਜਿਸ ਤਰ੍ਹਾਂ ਸ਼ੋਲੇ ਵਗੈਰਾ ਮੂਵੀ ਹੋ ਗਈ, ਉਹ ਦੇਖੀ ਏ। ਤੇ ਉਹਨਾਂ ਦਾ ਕੰਮ ਜਾਂ ਅਸੀਂ ਫੋਟੋਆਂ ਫੂਟੋਆਂ ਵੇਖੀਆਂ ਜਾਂ ਜਦੋਂ ਇੰਟਰਵਿਊ ਵਗੈਰਾ ਦੇਖੀ ਦੇ ਨੇ, ਜਾਂ ਜਿਸ ਤਰ੍ਹਾਂ ਬਾਈ Yograj Singh ਇੱਧਰ ਉਹਨਾਂ ਦੀ ਗੱਲ ਕਰ ਰਹੇ, ਤਾਰੀਫ ਕਰ ਰਹੇ, ਜਾਂ ਇਸ ਤਰ੍ਹਾਂ ਦੇ ਇੰਟਰਵਿਊਜ਼ ਵਗੈਰਾ ਹੀ ਦੇਖੀ ਦੇ ਨੇ ਉਹਨਾਂ ਦੀ।
ਹੂੰ। ਹੁਣ ਤੇ ਮੇਰਾ ਖਿਆਲ ਹੈ 25 ਤਰੀਕ ਅੱਜ ਉਹਨਾਂ ਦਾ ਅੰਤਮ ਸੰਸਕਾਰ ਵੀ ਹੋ ਗਿਆ।
ਹਾਂਜੀ। ਸੰਸਕਾਰ ਵੀ ਹੋ ਗਿਆ। ਤੇ ਬਾਕੀ ਜੇ ਸਾਰੇ ਹੀ ਤਾਰੀਫ ਕਰ ਰਹੇ ਨੇ, ਤੇ ਇਹਦਾ ਮਤਲਬ ਹੈ ਕਿ ਵੀ ਬੰਦੇ 'ਚ ਕੁਛ ਹੈ।
ਬੰਦੇ 'ਚ ਜ਼ਾਹਰੀ ਬਾਤ, ਕਹਿੰਦੇ ਨੇ ਕਿ ਉਹਦਾ 89 ਸਾਲ ਦੀ ਉਮਰ ਦੇ ਵਿੱਚ ਜਾਂ ਉਹਨਾਂ ਨੇ 65 ਸਾਲ ਬਾਲੀਵੁੱਡ ਨੂੰ ਦਿੱਤੇ ਨੇ।
ਹਾਂ, ਤੇ
ਤੇ ਉਸ ਬਾਲੀਵੁੱਡ ਨੂੰ ਜਿਹੜੇ ਉਹਨੇ ਦਿੱਤੇ ਨੇ, ਹਿੱਟ ਤੋਂ ਹਿੱਟ ਮੂਵੀਆਂ ਦਿੱਤੀਆਂ ਤੇ ਬੜਾ ਕੰਮ ਕੀਤਾ।
ਮੈਂ ਨਾ ਇਹ ਮੇਰੇ ਜ਼ਿਹਨ 'ਚ ਇਹ ਚੱਲ ਰਿਹਾ ਸੀ ਕਿ ਯਾਰ ਮੈਂ ਸੋਚੀ ਜਾ ਰਿਹਾ ਸਾਂ ਕਿ ਯਾਰ ਅੱਜ ਤੋਂ 65 ਸਾਲ ਪਹਿਲੇ ਜਾਂ ਉਹ ਬਣਦਾ 1960 ਦੇ ਵਿੱਚ ਇੱਕ ਬੰਦਾ ਕਿਵੇਂ ਸ਼ਹਿਰ ਜਾ ਕੇ ਆਪਣੀਆਂ ਤਸਵੀਰਾਂ ਵਹਾ ਕੇ ਉਹ ਸਿਲੈਕਟ ਹੁੰਦਾ ਹੈ ਮੂਵੀਆਂ 'ਚ ਜਾਂ ਐਜ਼ ਏ ਹੀਰੋ। ਉਦੋਂ ਤੇ ਆਪਾਂ ਪੁਰਾਣੀਆਂ ਫਿਲਮਾਂ ਵੇਖੀ ਦੀਆਂ, ਐਸੀਆਂ ਫਿਲਮਾਂ ਵੇਖੀ ਦੀਆਂ ਜਿਨ੍ਹਾਂ ਦੇ ਵਿੱਚ ਉਹ ਦਿਖਾਇਆ ਜਾਂਦਾ ਕਿ ਪੁਰਾਣੇ ਲੋਕਾਂ ਦੀ ਸਟਰਗਲ ਕਿਵੇਂ ਦੀ। ਤੇ ਉਹ ਬੜੀ ਹੈਰਾਨਗੀ ਹੁੰਦੀ ਕਿ ਇੱਕ ਬੰਦਾ ਪਿੰਡ 'ਚੋਂ ਜਾਂ ਇੱਕ ਛੋਟੇ ਸ਼ਹਿਰ 'ਚੋਂ ਹੀ ਜਾਂ ਉਸ ਇਲਾਕੇ 'ਚੋਂ ਜਿੱਥੋਂ ਪਹਿਲੇ ਕੋਈ ਇੰਨੇ ਖਾਸ ਐਕਟਰ ਨਾ ਬਣੇ ਹੋਣ, ਤੇ ਉੱਥੋਂ ਉੱਠ ਕੇ ਜਾ ਕੇ ਕਰਨਾ, ਕਿੰਨੀ ਉਹਨਾਂ ਦੀ ਮਿਹਨਤ ਹੋਣੀ ਹੈ ਤੇ ਸ਼ਖਸੀਅਤ ਤੇ ਵਾਕਈ ਹੋਣੀ ਹੈ ਫਿਰ ਉਹਨਾਂ ਦੀ ਹੀਰੋ ਵਾਲੀ, ਕਿਉਂਕਿ ਉਦੋਂ ਸੋਸ਼ਲ ਮੀਡੀਆ ਤੇ ਹੈ ਨਹੀਂ ਸੀ ਕਿ ਵੀ ਦੋ ਚਾਰ ਠੁਮਕੇ ਲਾਏ ਜਾਂ ਦੋ ਚਾਰ ਐਡੀਟਿੰਗ ਨਾਲ ਸਟਾਈਲ ਬਣਾਏ ਤੇ ਤਸਵੀਰਾਂ ਭੇਜ ਤੀਆਂ ਤੇ ਬਾਜ਼ ਔਕਾਤ ਸਿਲੈਕਟ ਹੋ ਗਏ। ਲੇਕਿਨ ਉਸ ਦੌਰ 'ਚ ਤੇ ਫਿਰ ਆਪਣੇ ਫਨ ਦੇ ਬੇਸ ਤੇ ਹੀ ਬੰਦਾ ਸਿਲੈਕਟ ਹੁੰਦਾ ਸੀ।
ਬਿਲਕੁਲ, ਬਿਲਕੁਲ, ਬੜੀ ਮਿਹਨਤ ਉਹਨਾਂ ਨੇ
ਤੇ ਇੱਕ ਵੱਡੇ ਐਕਟਰ ਸੀ ਤੇ ਜੀ ਸਮਾਂ ਹਰ ਬੰਦੇ ਦਾ ਲਿਖਿਆ ਜਿੰਨਾ ਹੈ ਓਨਾ ਪੂਰਾ ਕਰਕੇ ਜਾਣਾ ਹੈ। ਤੇ ਉਹ ਵੀ ਚਲੇ ਗਏ ਨੇ। ਤੇ ਹਰ ਬੰਦੇ ਨੇ ਵਾਰੀ ਸਿਰ ਜਿੰਨੀ ਜਿਵੇਂ ਹੈ ਉਹਨੇ ਚਲੇ ਜਾਣਾ ਇਸ ਦੁਨੀਆ ਤੋਂ। ਆਪਣੇ ਤੋਂ ਪਹਿਲੇ ਕਰੋੜਾਂ ਲੱਖਾਂ ਲੋਕ ਆਏ ਤੇ ਕਰੋੜਾਂ ਲੱਖਾਂ ਲੋਕ ਚਲੇ ਗਏ।
ਉਮੀਦ ਹੈ ਦੋਸਤੋ ਤੁਹਾਨੂੰ ਇੰਟਰਵਿਊ ਪਸੰਦ ਆਇਆ ਹੋਣਾ। ਅਗਰ ਪਸੰਦ ਆਇਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਜੇ। ਮਿਲਾਂਗੇ ਨਵੀਂ ਵੀਡੀਓ ਨਾਲ। ਅੱਲਾਹ ਨਿਗਹਿਬਾਨ।